ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਆਪਾਂ ਦੁੱਲੇਵਾਲਾ ਪਿੰਡ ਦੇ ਵਿੱਚ ਪਹੁੰਚੇ ਆ। ਆ ਬਾਈ ਕੋਲ ਇੱਕ ਕੱਟਾ ਬਹੁਤ ਹੀ ਵਧੀਆ ਨਸਲ ਦਾ, ਤੇ ਇਹਦੀ ਮਾਂ ਵੀ ਨਾਲ ਹੀ ਖੜੀ ਆ। ਇਹਦੇ ਬਾਰੇ ਦੱਸਾਂਗੇ, ਬਾਕੀ ਜਿਹੜੇ ਸੀਮਨ ਦਾ ਉਹ ਵੀ ਤੁਹਾਨੂੰ ਦੱਸਾਂਗੇ। ਆ ਇਹਦੀ ਮਦਰ ਆ, ਬਿਲਕੁਲ ਜੈਡ ਬਲੈਕ ਆ ਜੀ, ਥੋੜੀ ਵਾਲ ਚਿੱਟੇ ਆ ਪੂਛ ਦੇ ਵਿੱਚ। ਕੱਦ ਕਾਠ ਝੋਟੀ ਦਾ ਬਹੁਤ ਆ। ਪਹਿਲਾਂ ਬਾਈ ਜੀ ਤੋਂ ਆਪਣਾ ਨਾਮ ਤੇ ਐਡਰੈਸ ਪੁੱਛਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਪੂਰਾ।
ਨਾਮ ਗੁਰਲਾਲ ਸਿੰਘ ਜੀ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
9464449897।
5807।
ਹਾਂਜੀ।
ਇਹ ਜਿਹੜਾ ਆਪਾਂ ਕੱਟਾ ਵਿਕਾਊ ਕਰਿਆ, ਇਹ ਕਿੰਨੇ ਸਾਲ ਦਾ?
ਹਾਂਜੀ। ਇਹ 1.75 ਸਾਲ ਦਾ ਜੀ।
1.75 ਸਾਲ ਦਾ।
ਹਾਂਜੀ।
ਤੇ ਕਿਹੜੇ ਸੀਮਨ ਦਾ ਇਹ?
ਇਹ ਸੀਮਨ ਜੀ ਆ ਡੇਰੇ ਵਾਲਿਆਂ ਦਾ ਪੁਖਰਾਜ ਸਾਹਨ ਸੀਗਾ ਜੀ।
ਹਾਂਜੀ।
ਉਹਦਾ ਆ ਇਹ।
ਅੱਛਾ, ਉਹਦਾ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਜੀ?
ਇਹ ਮਾਂ ਥੱਲੇ 15 ਕਿਲੋ ਦੁੱਧ ਆ ਜੀ।
15 ਕਿਲੋ ਤਿਆਰ ਹੈ?
ਤਿਆਰ ਆ, ਹਾਂਜੀ।
ਹੁਣ ਦੂਜੇ ਸੂਏ ਸੂਈ ਹੈ?
ਹਾਂਜੀ, ਦੂਜੇ।
ਹੁਣ ਕੀ ਬੱਚਾ ਦਿੱਤਾ?
ਹੁਣ ਵੀ ਕੱਟਾ ਹੀ ਆ ਜੀ।
ਹੁਣ ਵੀ ਕੱਟੇ ਦੇ।
ਹਾਂ।
ਰੱਬ ਤੁਹਾਡਾ ਭਲਾ ਕਰੇ। ਪਰ ਥੋੜਾ ਡਰਦਾ, ਤੋਰ ਕੇ ਨਹੀਂ ਦਿਖਾਉਂਦੇ, ਬਜ਼ੁਰਗ ਬੰਦਾ ਕਈ ਵਾਰੀ ਭੱਜ ਭੁੱਜ ਜਾਂਦਾ। ਇੱਕ ਵਾਰੀ ਮੈਂ ਤੁਹਾਨੂੰ ਇੱਕ ਟੈਸਟੀਕਲ ਵਗੈਰਾ ਦਿਖਾਉਂਗਾ, ਜੇ ਖੜ ਗਿਆ ਤਾਂ।
ਖੜ ਜਾ ਯਾਰ, ਉਧਰ ਦੀ ਹੋ ਜਾਓ।
ਜਾਣੀ ਪੁਖਰਾਜ ਸਾਹਨ ਦਾ ਬੱਚਾ, ਟੈਸਟੀਕਲ ਵਗੈਰਾ, ਪੂਛ ਪਤਲੀ ਆ ਤੇ ਸਿੰਗ ਵੀ ਪਤਲਾ ਕੁੰਡਾ ਕਰਦਾ ਤੁਰਿਆ ਆਉਂਦਾ ਬਾਈ ਜੀ। ਇਹ ਗੱਲ ਨਹੀਂ ਜਿਵੇਂ ਪੁਰਾਣੇ ਸਾਹਨ ਕਹਿੰਦੇ ਵੱਡੇ ਮੋਟੇ ਸਿੰਗ ਦਾ ਨਹੀਂ ਹੈਗਾ, ਪਤਲੇ ਸਿੰਗ ਦਾ। ਤੇ ਕੱਦ ਕਾਠ ਵੀ ਆਪਦੀ ਮਾਂ ਨੂੰ ਨਾਲੇ 1.75 ਸਾਲ ਦਾ ਹੋਇਆ, ਬਾਕੀ ਆਮ ਹੀ ਸੇਵਾ ਤੇ ਇਹ ਏਦਾਂ ਕੱਦ ਕਾਠ ਕੀਤਾ ਇਹਨੇ। ਇਹ ਬਾਈ ਜੀ ਨੇ ਸੇਲ ਕੀਤਾ। ਇਹਦਾ ਲੈਣ ਦੇਣ ਦਾ ਰੇਟ ਕਿੰਨਾ ਰੱਖੋਗੇ ਜੀ?
ਉਹਦਾ 35,000 ਰੁਪਈਆ ਜੀ।
ਮਾਣ ਤਾਨ ਹੋ ਜੂ ਇਹ 'ਚੋਂ?
ਹੋ ਜਾਊਗਾ ਜੀ, ਹੋ ਜਾਊ।
ਮਾਣ ਤਾਨ ਵੀ ਕਰ ਦਾਂਗੇ, ਬਾਕੀ ਬਾਈ ਮੰਗਣ ਵਾਲਾ ਤਾਂ ਮੰਗਦਾ ਹੁੰਦਾ, ਤੁਸੀਂ ਆਪਣਾ ਰੇਟ ਲਾ ਕੇ ਦੇਖੋ। ਤੇ ਗੱਲ ਦੂਜੀ ਇਹ ਆ ਵੀ ਵੈਸੇ ਤਾਂ ਨੰਬਰ ਵੀ ਬਾਈ ਦਾ ਲਾਵਾਂਗੇ, ਨੰਬਰ ਤੇ ਕਨੈਕਟ ਕਰ ਲਓ, ਪਰ ਜੇ ਤੁਸੀਂ ਕੋਲੇ ਆ ਕੇ ਦੇਖੋਗੇ ਤਾਂ ਨਜ਼ਾਰਾ ਵੱਖਰਾ ਹੀ ਹੁੰਦਾ, ਕਿਉਂਕਿ ਕੱਦ ਕਾਠ ਤੋਂ ਕੋਲੇ ਆ ਕੇ ਜੱਜਮੈਂਟ ਲੱਗ ਜਾਂਦੀ ਆ।
ਬੱਚਾ ਘਰੇ ਰੱਖਣ ਵਾਲਾ ਪੁਖਰਾਜ ਸਾਹਨ ਦਾ ਬੱਚਾ। ਬਾਕੀ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਦੇ ਉੱਤੇ। ਬਾਈ, ਇੱਕ ਵਾਰੀ ਦੁਬਾਰਾ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੀ ਗੁਰਲਾਲ ਸਿੰਘ, ਪਿੰਡ ਦੁੱਲੇਵਾਲਾ।
ਹਾਂਜੀ।
ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
9464449897।
ਇਹ ਇਹਨਾਂ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਲਾਵਾਂਗੇ। ਤੇ ਇੱਕ ਵਾਰ ਤੁਹਾਨੂੰ ਮੈਂ ਫੇਰ ਦੱਸਦਾ ਵੀ ਤੋਰ ਕੇ ਨਹੀਂ ਦਿਖਾਉਂਦੇ, ਕਿਉਂਕਿ ਬਜ਼ੁਰਗ ਬੰਦੇ ਆ, ਥੋੜ੍ਹਾ ਭੱਜਦਾ, ਕੈਮਰੇ ਤੋਂ ਡਰਦਾ ਬੱਚਾ। ਵੈਸੇ ਤੁਹਾਨੂੰ ਦਰਸ਼ਨ ਕੁਆਲ ਨਾਲ ਦੁਬਾਰਾ ਤੋਂ ਅੱਖ ਉੱਖ ਦੇ
ਦੇਖੀਏ ਜੀ। ਦੇਖ ਹੀ ਲੈਨੇ, ਮਾੜਾ ਜਿਹਾ ਖੋਲ ਦਿੰਦੇ ਜੇ, ਬਾਹਲਾ ਨਹੀਂ ਭੱਜਦਾ। ਆ ਜਾ ਯਾਰ, ਨਹੀਂ ਜਾਣਾ ਨਹੀਂ।
ਕੋਈ ਚੱਕਰ
ਆ ਜਾ।
ਬਾਕੀ ਨਹੀਂ ਤਾਂ
ਸੀਲ ਆ, ਨਹੀਂ ਕੋਈ ਗੱਲ ਵੀ ਬਹੁਤਾ ਖਰਾਬ ਨਹੀਂ ਕਰਦਾ।
ਹਾਂਜੀ, ਕੈਮਰੇ ਤੋਂ ਡਰਦਾ ਹੀ ਹੁੰਦਾ।
ਚਲ।
ਜੈਡ ਬਲੈਕ ਆ, ਥੋੜੀ ਜੈਡ ਬਲੈਕ ਆ, ਥੋੜੇ ਵਾਲ ਹੀ ਚਿੱਟੇ ਆ ਪੂਰੇ, ਪੂਛ ਲੰਬੀ ਆ। ਗੱਲਾਂ ਦੇਖਾਂਗੇ ਆਪਣੇ ਤੇ ਬਾਕੀ ਬਾਈ ਤੁਸੀਂ ਮੱਝ ਨੂੰ ਜੱਜਮੈਂਟ ਲਾ ਲਿਓ, ਕੱਦ ਕਾਠ ਦੇਖ ਲਓ ਮੱਝ ਦਾ, ਸਿੰਗ ਸਲਤਾ। ਮੱਝ ਦਾ ਨਹੀਂ ਪਤਾ ਬਾਈ ਜੀ ਕਿਹੜੇ ਸੀਮਨ ਦੀ ਹੈ।
ਮੱਝ ਹੈ ਤਾਂ ਟੀਕੇ ਦੀ ਬਈ, ਸੀਮਨ ਭੁੱਲੇ ਵੇ ਆ।
ਚਲ ਕੋਈ ਗੱਲ ਨਹੀਂ, ਕਈ ਵਾਰ ਨਹੀਂ ਦੱਸਿਆ ਰਹਿੰਦਾ।
ਹਾਂ।
ਬਾਈ ਜੀ ਦਾ ਨੰਬਰ ਲਾਵਾਂਗੇ, ਦਿੱਤੇ ਨੰਬਰ ਤੇ ਸੰਪਰਕ ਕਰਕੇ ਡਿਸੀਜਨ ਦਾ ਪਤਾ ਕਰ ਲਓ। ਬਾਕੀ ਉਹਦਾ ਰੇਟ ਮੁਕੱਰਰ ਕਰਕੇ ਇੱਕ ਵਾਰ ਕੋਲ ਆ ਕੇ ਖਰੀਦੋ, ਕਿਉਂਕਿ ਨਾਲੇ ਤਾਂ ਆਪਣੇ ਸ਼ੱਕ ਨਿਕਲ ਜਾਂਦੇ ਆ, ਦੂਰੋਂ ਵਾਲਾ ਕਹਿੰਦਾ ਵੀ ਛੋਟਾ ਹੋਣਾ ਜੀ, ਇਹ ਹੋਣਾ। ਕੋਲੇ ਆ ਕੇ ਆਪਦਾ ਫਿਰ ਸੌਦਾ ਕਰਕੇ। ਬੱਚਾ ਹੈ ਖਰੀਦਣ ਵਾਲਾ, ਜਿਹੜੀ ਚੀਜ਼ ਰੱਖਣ ਵਾਲੇ ਬਾਈ ਨੂੰ ਜਿਹਨੇ ਰੱਖਣਾ ਸ਼ੌਕ ਨਾਲ। ਓਕੇ ਬਾਈ, ਸਤਿ ਸ਼੍ਰੀ ਅਕਾਲ।